ਅਸੀਂ ਗੱਲਾਂ ਗੱਲਾਂ 'ਚ ਪਨਗ੍ਰੇਨ ਦੀ ਗੱਲ ਕੀਤੀ ਹੈ ਤੇ ਪਨਗ੍ਰੇਨ ਦੇ ਵੀ ਜਿਹੜੇ ਸ਼ੈਲ ਜਿਹੜੇ ਹੈਗੇ ਇਹਨਾਂ ਦੇ ਸ਼ੈਲਰ ਵਗੈਰਾ ਤੇ ਗੋਦਾਮ ਹੈ, ਉਹਨਾਂ ਦਾ ਫੇਰ ਰੌਲਾ ਪਿਆ। ਉੱਥੋਂ ਵੀ ਕਹਿੰਦੇ ਇੱਕ ਦੇ ਵਿੱਚ ਪੈਂਤੀ ਹਜ਼ਾਰ ਬੋਰੀਆਂ ਦਾ ਰੌਲਾ ਹੈ ਚੌਲ ਵਾਲੀਆਂ ਦਾ, ਤੇ ਸਤਾਈ ਅਠਾਈ ਸੌ ਦਾ ਇੱਕ ਦੋ ਥਾਂ ਤੋਂ ਪਿਆ ਹੋਇਆ। ਇਹ ਮਸਲਾ ਤੇ ਮੈਨੂੰ ਲੱਗਦਾ ਲਗਾਤਾਰ ਹੀ ਨਿਕਲ ਰਿਹਾ। ਹੁਣ ਇਹਦਾ ਵੀ ਇੱਕ ਰੂਟੀਨ ਹੀ ਬਣਿਆ ਹੋਇਆ ਵੀ ਤੀਜੇ ਚੌਥੇ ਦਿਨ ਕੋਈ ਨਾ ਕੋਈ ਖਬਰ ਆ ਜਾਂਦੀ ਹੈ ਵੀ ਇੱਥੋਂ ਬੋਰੀਆਂ ਗਾਇਬ ਹੋ ਗਈਆਂ ਜੀ, ਇੱਥੋਂ ਬੋਰੀਆਂ ਗਾਇਬ ਹੋ ਗਈਆਂ।
ਇਹ ਆਪਾਂ ਪਿਛਲੇ ਕੁਝ ਦਿਨਾਂ ਤੋਂ ਲਗਾਤਾਰ ਹੀ ਖਬਰਾਂ ਕਰ ਰਹੇ ਨੇ ਮੇਰੇ ਖਿਆਲ।
ਹੂੰ ਮੈਨੂੰ ਲੱਗਦਾ ਤੀਜੀ ਚੌਥੀ ਗੱਲ ਹੋ ਗਈ ਸ਼ਾਇਦ ਇਹ।
ਹਾਂਜੀ, ਮੇਰੇ ਖਿਆਲ ਦੇ ਨਾਲ ਆਪਾਂ ਜੋ ਖਬਰਾਂ ਕਰ ਰਹੇ ਹਾਂ, ਇਹ ਮਹੀਨੇ ਦੇ ਵਿੱਚ ਹੀ ਤਿੰਨ ਚਾਰ ਤੇ ਆਪਾਂ ਘੱਟੋ ਘੱਟ ਕਰ ਚੁੱਕੇ ਹਾਂ।
ਹੂੰ
ਇਹ ਦੇਖੋ, ਫਿਰੋਜ਼ਪੁਰ ਚੋਂ ਆ ਗਈ ਆ ਖਬਰ, ਹੁਣ ਲਗਭਗ ਛੱਤੀ ਹਜ਼ਾਰ ਗੱਟਾ ਕਣਕ ਦਾ ਹੀ ਗਾਇਬ ਹੋ ਗਿਆ। ਛੱਤੀ ਹਜ਼ਾਰ ਗੱਟਾ ਕਣਕ ਦਾ ਸਭ ਗਾਇਬ ਹੋ ਜਾਣਾ, ਇਹਦਾ ਮਤਲਬ ਕਿ ਲਗਭਗ ਤੁਸੀਂ ਦੇਖੋਗੇ ਤਾਂ ਅਠਾਰਾਂ ਹਜ਼ਾਰ ਅਠਾਰਾਂ ਹਜ਼ਾਰ ਕੁਇੰਟਲ ਹੋ ਗਿਆ ਜੀ।
ਹੂੰ ਹਾਂ ਜੀ।
ਛੱਤੀ ਹਜ਼ਾਰ ਗੱਟਾ ਗਾਇਬ ਹੋਇਆ ਤੇ ਹੱਥ ਲਾ ਲਓ, ਤੇ ਜੇ ਰੇਟ ਦਾ ਹਿਸਾਬ ਮੋਟਾ ਮੋਟਾ ਲਾ ਲਈਏ ਤੇ ਸਵਾ ਚੌਵੀ ਸੌ ਨੂੰ ਸੀ ਪਿਛਲੀ ਵਾਰ, ਉਹਦੀ ਕੈਲਕੂਲੇਸ਼ਨ ਕਰ ਲਓ, ਇਹ ਤਾਂ ਕਰੋੜਾਂ ਚ ਗਈ ਜੀ, ਇਹ ਤਾਂ ਕਰੋੜਾਂ ਚ ਗਈ।
ਹੂੰ ਕਰ ਲਓ ਜੀ।
ਇੱਥੇ ਵੀ ਇੱਕ ਬੰਦੇ ਦੇ ਨਾਮ ਤੇ ਇਹ ਸਾਰਾ ਘੁਟਾਲਾ ਨਿਕਲ ਰਿਹਾ ਹੈ ਕਿ ਉਹ ਘੁਟਾਲਾ ਕਰ ਗਿਆ ਜੀ।
ਹੂੰ
ਹੁਣ ਗੱਲ ਇਹ ਆ ਕਿ ਇੰਸਪੈਕਟਰ ਦੇ ਖਿਲਾਫ ਮਾਮਲਾ ਦਰਜ ਕਰ ਲਿਆ। ਮੈਂ ਵਾਰ-ਵਾਰ ਕਹਿਣਾ ਸਾਹਿਬ, ਆ ਜਿਹੜੀ ਖੇਡ ਚੱਲ ਰਹੀ ਹੈ ਨਾ, ਇਹ ਸਾਰੇ ਸ਼ਹਿਰਾਂ 'ਚ ਹੀ ਆ ਲਗਭਗ, ਕੋਈ ਕਿਤੋਂ ਕੋਈ ਕਿਤੋਂ।
ਹੂੰ
ਤੁਸੀਂ ਰਿਕਵਰੀਆਂ ਦੀ ਲਿਸਟ ਕੱਢ ਕੇ ਦੇਖ ਲਓ ਕੀ ਹੈ ਜੀ।
ਜੀ।
ਜਦੋਂ ਤੁਸੀਂ ਮੇਰੀ ਗੱਲ ਸੁਣੋ, ਤੁਹਾਡਾ ਸਿਸਟਮ ਇਹੋ ਜਿਹਾ ਹੈ ਕਿ ਇੱਕ ਇੰਸਪੈਕਟਰ ਹੈ ਜਿਹੜਾ, ਉਹਦੀ ਕਾਬਲੀਅਤ ਹੀ ਇਹ ਵੇਖੀ ਜਾਂਦੀ ਹੈ ਕਿ ਥੱਲਿਓਂ ਕਿੰਨਾ ਇਕੱਠਾ ਕਰ ਸਕਦਾ।
ਬਿਲਕੁਲ।
ਮੇਨ ਮੰਨ ਲਓ ਉਹਦਾ ਕੋਈ ਸਟੇਸ਼ਨ ਹੈ ਜਿਹੜਾ ਉਹ ਹੈਗਾ ਇਹ, ਤੇ ਅਫਸਰ ਉਹਨੂੰ ਤੀਹ ਕਿਲੋਮੀਟਰ ਲਿਆ ਕੇ ਮਲੋਟ ਦੇ ਵਿੱਚ ਸੁੱਟ ਦਿੰਦੇ ਆ।
ਹੂੰ
ਸਾਲਾਂ ਤੋਂ ਇੱਥੇ ਇੰਚਾਰਜ ਬਣ ਕੇ ਕੰਮ ਕਰਦਾ। ਜਾਂ ਮੰਨ ਲਓ ਅੱਗੇ ਜਾ ਕੇ ਕਿਸੇ ਹੋਰ ਥਾਂ ਤੇ, ਅਬੋਹਰ 'ਚ, ਮੁਕਤਸਰ 'ਚ, ਮੈਂ ਇੱਕ ਮਿਸਾਲ ਦੇ ਰਿਹਾ ਸਾਹਿਬ।
ਜੀ। ਹੂੰ
ਉਹ ਕਿਉਂ ਬਈ? ਤੁਹਾਡੇ ਕੋਲ ਜਿੱਥੇ ਵੀਹ ਪੱਚੀ ਇੰਸਪੈਕਟਰ ਹੋਣ ਮੰਡੀ 'ਚ, ਇੱਕ ਨੂੰ ਇਦਾਂ ਦੀਆਂ ਜ਼ਿੰਮੇਵਾਰੀਆਂ ਕਿਉਂ ਹਰ ਵਾਰ?
ਜੀ, ਉਹ ਕੋਈ ਨਾ ਕੋਈ ਖਾਸੀਅਤ ਤੇ ਹੈ ਹੀ ਫਿਰ।
ਤੇ ਫਿਰ ਜਿਹੜੇ ਬੰਦਿਆਂ ਨੂੰ ਇਦਾਂ ਦੀ ਆਦਤ ਪੈ ਗਈ, ਜਿੱਥੇ ਉਹਨਾਂ ਦਾ ਹੋਰ ਡੰਗ ਚੱਲੇਗਾ ਚਲਾਉਣਗੇ ਨਾ।
ਹੂੰ
ਆ ਪਿਛਲੀ ਵਾਰੀ ਇੱਥੇ ਤੁਹਾਨੂੰ ਯਾਦ ਹੋਣਾ, ਇੱਕ ਵੀਡੀਓ ਵਾਇਰਲ ਹੋ ਗਿਆ ਸੀਗਾ ਕਣਕ ਦੇ ਸੀਜ਼ਨ ਦੇ ਵਿੱਚ, ਉਸ ਇੰਸਪੈਕਟਰ ਨੂੰ ਵੀ ਆਰਜ਼ੀ ਤੌਰ ਤੇ ਲਾਇਆ ਗਿਆ ਸੀਗਾ ਸਿਫਾਰਿਸ਼ ਤੇ ਇੱਥੇ ਮੰਡੀ ਦੇ ਵਿੱਚ।
ਜੀ ਜੀ।
ਮਤਲਬ ਕਿ ਇੰਸਪੈਕਟਰਾਂ ਦਾ ਹੀ ਰੌਲਾ ਨਹੀਂ ਮੁੱਕਦਾ ਸਰ, ਹਰ ਥਾਂ ਤੇ ਹਰ ਜਗ੍ਹਾ ਤੇ ਇਹੀ ਪੈਂਦੇ।
ਹੂੰ ਇੱਥੋਂ ਤੱਕ ਗੱਲ ਪਹੁੰਚਦੀ, ਉਦੋਂ ਅੱਗੇ ਕਾਰਵਾਈ ਕੀ ਹੁੰਦੀ, ਜਾਂਚ ਕੀ ਹੁੰਦੀ, ਉਹਦਾ ਪਤਾ ਕੁਛ ਨਹੀਂ ਲੱਗਦਾ।
ਉਹ ਉਹਦਾ ਵੀ ਸੁਣ ਲਓ, ਫਗਵਾੜੇ ਵਾਲਾ ਮਾਮਲਾ ਨਿਕਲਿਆ, ਆਪਾਂ ਕੱਢਿਆ ਸੀਗਾ, ਸਭ ਤੋਂ ਪਹਿਲਾਂ ਸ਼ੁਰੂਆਤ ਕੀਤੀ।
ਹੂੰ ਜੀ।
ਉਹਦੇ ਵਿੱਚ ਇੱਕ ਨਵੀਂ ਚੀਜ਼ ਵੇਖੀ ਮੈਂ ਵੀ ਮਾਲ ਨਿਕਲਿਆ। ਡੀਐਫਐਸਸੀ ਨਾਲ ਮੈਂ ਗੱਲ ਕੀਤੀ, ਉੱਥੋਂ ਦੇ ਬਰਾੜ ਸਾਹਿਬ ਡੀਐਫਐਸਸੀ ਹੈ, ਤਾਂ ਉਹਨਾਂ ਨੇ ਮਤਲਬ ਕਿ ਪੁਸ਼ਟੀ ਕੀਤੀ ਸਾਡੇ ਕੋਲ ਕਿ ਹਾਂ ਜੀ, ਜਿਹੜੇ ਗਿਆਰਾਂ ਸ਼ੈਲਰ ਆ ਉਹਨਾਂ ਨੂੰ ਚੁਕਾਈ ਦੇ ਮਾਮਲੇ 'ਚ ਡੀਲਿਸਟਡ ਕਰ ਦਿੱਤਾ ਗਿਆ, ਮਤਲਬ ਕਿ ਉਹਨਾਂ ਦੀ ਜਿਹੜੀ ਲਿਫਟਿੰਗ ਰੁਕਵਾ ਦਿੱਤੀ ਗਈ ਆ ਕਿ ਮਾਲ ਨਹੀਂ ਜਾਏਗਾ।
ਹੂੰ ਜੀ।
ਠੀਕ ਹੈ ਸਭ।
ਜੀ।
ਉਹਦੇ ਵਿੱਚੋਂ ਜ਼ਿਆਦਾਤਰ ਕਹਿ ਲਓ ਕਿ ਸ਼ੈਲਰ ਇੱਕ ਬੰਦੇ ਦੇ ਸਨ, ਸ਼ਾਇਦ ਕਪੂਰਥਲੇ ਦਾ।
ਹੂੰ।
ਉਹਨੂੰ ਵੇਖਿਆ ਤੇ ਉਹ ਮੁੱਖ ਮੰਤਰੀ ਦੇ ਨਾਲ ਰੰਗਲਾ ਪੰਜਾਬ ਫੰਡ 'ਚ ਚੈੱਕ ਦੇ ਕੇ ਫੋਟੋ ਖਿਚਵਾ ਰਿਹਾ।
ਜੀ।
ਕਮਾਲ ਦੇਖੋ, ਉਸੇ ਦਿਨ ਹੀ ਮੈਂ ਮਤਲਬ ਕਿ ਉਹਨਾਂ ਨਾਲ ਗੱਲ ਕੀਤੀ, ਕਹਿੰਦੇ ਜੀ ਹਾਂਜੀ ਇੱਦਾਂ ਲਿਸਟਡ ਕੀਤੇ ਆ ਬੰਦੇ ਫਰਮਾਂ ਤੇ ਇਹਨਾਂ ਨੂੰ ਅਲਾਟਮੈਂਟ ਜਿਹੜੀ ਆ ਨਹੀਂ ਹੋਏਗੀ।
ਹੂੰ।
ਚਲੋ ਪੁਸ਼ਟੀ ਹੋ ਗਈ।
ਜੀ।
ਕੁਝ ਘੰਟਿਆਂ ਬਾਅਦ ਇੱਕ ਨਵੀਂ ਖਬਰ ਸੁਣਨ ਨੂੰ ਮਿਲੀ ਸਾਨੂੰ ਕਿ ਬਈ ਸਪੈਸ਼ਲ ਹੁਕਮ ਹੋਇਆ, ਸ਼ੈਲਰ ਜਿਹੜੀ ਜਥੇਬੰਦੀ ਹੁੰਦੀ ਹੈ ਉਹਨਾਂ ਦੇ ਬੰਦੇ ਮਿਲੇ ਕਿਲੇ, ਜਾਂ ਤੁਹਾਨੂੰ ਪਤਾ ਹੀ ਹੈ ਫਿਰ ਕੁਝ ਕਰਾਮਾਤਾਂ ਵੀ ਹੋ ਜਾਂਦੀਆਂ ਨੇ।
ਹੂੰ। ਜੀ ਜੀ।
ਤਾਂ ਦੱਸਦੇ ਆ ਕਿ ਐਸਐਸਪੀ ਨੇ ਕਿਹਾ ਕਿ ਇੱਕ ਦਿਨ ਚ ਜਾਂਚ ਕਰਕੇ,
ਹੂੰ।
ਮਤਲਬ ਕਿ ਗਿਆਰਾਂ ਸ਼ੈਲਰ ਸੀਗੇ ਜਿਹੜੇ ਇਹਨਾਂ ਨੇ ਸ਼ਾਇਦ ਡੀਲਿਸਟ ਕੀਤੇ, ਇੱਕੋ ਦਿਨ ਚ ਰਿਪੋਰਟ ਦਿਓ ਜੀ, ਤੇ ਫਿਰ ਰਿਪੋਰਟ ਤਾਂ ਹੋ ਹੀ ਜਾਣੀ ਸੀ।
ਜੀ।
ਬਾਅਦ ਚ ਪਤਾ ਲੱਗਿਆ ਕਿ ਮੇਰੇ ਕੋਲ ਹੁਣ ਕੋਈ ਡਾਕੂਮੈਂਟ ਤਾਂ ਨਹੀਂ, ਪਰ ਦੱਸਦੇ ਆ ਕਿ ਖੁੱਲ੍ਹ ਗਿਆ ਕੰਮ, ਫੱਟ ਖੁੱਲ੍ਹ।
ਹੂੰ।
ਜਦੋਂ ਐਦਾਂ ਦਾ ਕੰਮ ਚੱਲੀ ਜਾਣਾ ਸਾਹਿਬ, ਇੱਕ ਪਾਸੇ ਤੇ ਤੁਹਾਡੀ ਸਰਕਾਰ ਕਿਸੇ ਨੂੰ ਕਰਪਸ਼ਨ ਦੇ ਤਹਿਤ ਬਈ ਐਦਾਂ ਕਰੇ ਤੇ ਉਹੀ ਬੰਦਾ ਤੁਹਾਨੂੰ ਆ ਕੇ ਚੈੱਕ ਸੌਂਪ ਜਾਵੇ ਹੇਠਾਂ, ਫਿਰ ਉਹ ਉਹਨੂੰ ਇਸੇ ਤਰ੍ਹਾਂ ਦੀ ਇਨਵੈਸਟੀਗੇਸ਼ਨ ਮਿਲ ਜਾਵੇ, ਤੇ ਫਿਰ ਸਿਸਟਮ ਦੇ ਵਿੱਚ ਜਿਹੜੇ ਬੰਦੇ ਦਾ ਦਾਅ ਲੱਗੇਗਾ ਲਾਊਗਾ ਕਿਉਂ ਨਾ?
ਜੀ। ਬਿਲਕੁਲ, ਜਿਹਨੂੰ ਮੌਕਾ ਮਿਲਦਾ ਫਿਰ ਉਹ ਛੱਡਦਾ ਨਹੀਂ।
ਮੌਕਾ ਤਾਂ ਫਿਰ ਸਰ ਉਹ ਸੰਭਾਲੇਗਾ ਨਾ।
ਹੂੰ।
ਤੋ ਇਹ ਜਿਹੜੇ ਘੋਟਾਲੇ ਆ, ਘਪਲੇ ਆ, ਅਖੀਰ ਤੇ ਪੈਣੇ ਤੁਹਾਡੇ ਤੇ।
ਜੀ।
ਮੇਰੇ ਕਹਿਣ ਦਾ ਮਤਲਬ, ਮੈਂ ਗੱਲ ਨੂੰ ਜਲੇਬੀ ਬਣਾ ਕੇ ਇਸ ਕਰਕੇ ਕਰ ਰਿਹਾ ਹਾਂ, ਉਧਰ ਲਿਜਾ ਰਿਹਾ, ਕਦੇ ਉਧਰ ਲਿਜਾ ਰਿਹਾ, ਕਿ ਭਾਈ ਅਖੀਰ ਤੁਹਾਡੇ ਤੇ ਪੈਣਾ। ਤੁਸੀਂ ਮਤ ਕਹੋ ਕਿ ਪੈਨ ਪਨਗ੍ਰੇਨ ਦਾ ਜੀ, ਮਤ ਕਹੋ ਕਿ ਪਨਸਪ ਦਾ ਜੀ, ਮਤ ਕਹੋ, ਇਹ ਤੁਹਾਡਾ ਹੀ ਆ, ਇਹ ਤੁਹਾਡੇ ਤੇ ਹੀ ਪੈਣਾ ਅਖੀਰ।
ਹੂੰ, ਬਿਲਕੁਲ। ਜੀ। ਬਿਲਕੁਲ।
ਕਿਉਂਕਿ ਉਹ ਕਰੋੜਾਂ ਦਾ ਘਪਲਾ ਕਰਨ ਵਾਲੇ ਅੱਜ ਕੱਲ੍ਹ ਕੀ ਆ ਕਿ ਬਾਹਰ ਅੰਦਰ ਸੈੱਲ ਹੁੰਦੇ ਆ, ਉਹ ਜਿੱਥੋਂ ਨਿਕਲ ਜਾਂਦੇ ਆ ਜੀ, ਕਾਬੂ ਹੀ ਨਹੀਂ ਉਹਦੇ। ਪਟਿਆਲੇ 'ਚ ਘਪਲਾ ਕਰਨ ਵਾਲਾ ਬੰਦਾ, ਉਹਦੇ 'ਚ ਕੀ ਆ ਕਿ ਉਸ ਨੂੰ ਬਚਾਉਣ ਲਈ ਸਰਕਾਰ ਦਾ ਇੱਕ ਬਹੁਤ ਵੱਡਾ ਬੰਦਾ ਸੀਗਾ ਜਿਹੜਾ ਉਹਨੇ ਟਿੱਲ ਲਾਇਆ, ਉਸ ਤੋਂ ਬਾਅਦ ਉਹ ਨਿਕਲ ਕੇ ਅੱਜ ਤੱਕ ਨਹੀਂ ਫੜਿਆ ਗਿਆ।
ਜੀ। ਹੂੰ।
ਪਰ ਹੋਇਆ ਕਿ ਉਹਦੀ ਜਗ੍ਹਾ ਤੇ ਜਿਹੜਾ ਬੰਦਾ ਮਤਲਬ ਕਿ ਚਾਰਜ ਸ਼ੀਟ ਕੀਤਾ ਗਿਆ, ਚਾਰਜ ਸ਼ੀਟ ਕਰਕੇ ਅੱਠ ਨੌਂ ਮਹੀਨੇ ਬਾਅਦ ਉਹਨੂੰ ਕਲੀਨ ਚਿੱਟ ਮਿਲ ਗਈ।
ਹੂੰ। ਜੀ, ਮਤਲਬ ਪਹਿਲਾਂ ਹੀ ਖੇਡ ਰਚੀ ਜਾਂਦੀ ਹੈ ਵੈਸੇ ਵੀ ਇੱਦਾਂ ਇੱਦਾਂ ਹੋਣਾ ਤੇ ਇੱਥੇ ਆ ਰੋਲ ਪਲੇ ਕਰ।
ਕਮਾਲ ਆ, ਸਿਸਟਮ ਹੀ ਇਦਾਂ ਦਾ ਐਸਾ।